ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਘੱਗ ਪਿੰਡ ਦੀ ਸਰਪੰਚ ਮਨਜੀਤ ਕੌਰ ਐਤਕੀ ਜੇਤੂ ਰਹੀ ਹਾਂ।
ਤੇ
ਮੈਨੂੰ ਸਾਰੇ ਪਿੰਡ ਨੂੰ ਪਿੰਡ ਨੇ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਬਹੁਤ ਬਹੁਤ thanks. ਮੇਰੀ ਵੀ ਇਹ ਕੋਸ਼ਿਸ਼ ਰਹੂਗੀ ਜਿਹੜੇ ਪਿੰਡ ਵਿੱਚ ਅਧੂਰੇ ਕੰਮ ਪਏ ਆ, ਉਹਨਾਂ ਨੂੰ ਨੇਪਰੇ ਚਾੜਾਂਗੀ।
ਇਸ ਪਿੰਡ ਵਿੱਚ ਸਕੂਲ ਜਿਹੜਾ ਹੈ ਪੰਜਵੀਂ ਤੱਕ ਹੈ।
ਹਾਂਜੀ।
ਕੀ ਤੁਸੀਂ ਸੋਚਿਆ ਕਿ ਇਸ ਸਕੂਲ ਨੂੰ ਥੋੜ੍ਹਾ ਹੋਰ ਅਪਡੇਟ ਕਰਾਂਗੇ ਅੱਗੇ ਜਾ ਕੇ?
ਹਾਂਜੀ, ਬਿਲਕੁਲ। ਇਹ ਸਕੂਲ ਪੰਜਵੀਂ ਤੀਕਰ ਇੱਥੇ ਬੱਚੇ ਪੜ੍ਹਦੇ ਆ। ਮੈਂ ਸਰਕਾਰ ਦੇ ਅੱਗੇ ਰਿਕੁਐਸਟ ਕਰਾਂਗੀ ਕਿ ਇਸ ਸਕੂਲ ਨੂੰ ਮੈਟ੍ਰਿਕ ਤੀਕਰ ਕੀਤਾ ਜਾਵੇ ਤਾਂ ਕਿ ਇਸ ਪਿੰਡ ਦੇ ਬੱਚੇ ਬਾਹਰ ਜਾਣ ਨਾਲੋਂ ਇਸੇ ਸਕੂਲ ਵਿੱਚ ਪੜ੍ਹਨ, ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰੂੰਗੀ ਜੇ ਇਹ ਸਾਡੇ ਨਾਲ ਸਾਡਾ ਇਹ ਕੰਮ ਸਿਰੇ ਚਾੜ੍ਹਨ।
ਕੁਛ ਬਜ਼ੁਰਗਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ, ਕੁਛ ਦੀਆਂ ਕੱਟ ਗਈਆਂ ਕਿਸੇ ਕਾਰਨ, ਉਹਦੇ ਬਾਰੇ ਕੀ ਤੁਹਾ- ਤੁਹਾਡਾ ਕੀ ਵਿਚਾਰ ਹੈ?
ਇਸ ਬਾਰੇ ਮੇਰਾ ਇਹ ਵਿਚਾਰ ਆ, ਜਿਨ੍ਹਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ ਨੇ, ਉਹਨਾਂ ਦੇ ਮੈਂ ਘਰ ਘਰ ਜਾ ਕੇ ਫੋਰਮ ਫਿਲ ਕਰਾਂਗੀ ਅਤੇ ਉਹਨਾਂ ਦੀਆਂ ਪੈਨਸ਼ਨਾਂ ਦੁਬਾਰਾ ਸਟਾਰਟ ਕੀਤੀਆਂ ਜਾਣ।
ਇਸ ਸਕੂ ਅ, ਇਸ ਪਿੰਡ ਵਿੱਚ ਕੋਈ ਵੀ ਸਟੇਡੀਅਮ ਨਹੀਂ ਹੈਗਾ ਫਿਲਹਾਲ ਬੱਚਿਆਂ ਦੇ ਖੇਡਣ ਵਾਸਤੇ।
ਕੋਈ ਗਰਾਊਂਡ ਨਹੀਂ
ਨਹੀਂ ਹੈਗਾ, ਅਤੇ ਇਸ ਬਾਰੇ ਵੀ ਕੋਈ ਵਿਚਾਰ ਹੈ ਬੱਚਿਆਂ ਵਾਸਤੇ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਦੇ ਖੇਡਣ ਲਈ ਇੱਥੇ ਕੋਈ ਪਾਰਕ ਬਣਾਈ ਜਾਵੇ ਤਾਂ ਕਿ ਬੱਚੇ ਉੱਥੇ ਖੇਡ ਸਕਣ ਅਤੇ ਜੋ ਵੀ ਬਜ਼ੁਰਗ ਆ ਸਾਡੇ ਘਰਾਂ ਵਿੱਚ ਰਹਿੰਦੇ ਆ, ਉਹ ਉੱਥੇ ਘੁੰਮ ਫਿਰ ਕੇ ਆਪਣੀ ਲਾਈਫ ਦਾ ਇੰਜੋਏ ਕਰ ਸਕਣ।
ਅਤੇ ਕੂੜੇ ਦੀ ਵੀ ਸਮੱਸਿਆ ਸਾਡੇ ਪਿੰਡ ਵਿੱਚ ਕਾਫੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਅਤੇ ਕੂੜੇ ਦੀ ਵੀ ਇਹ ਸਮੱਸਿਆ ਹੈ ਕਿ ਇਸ ਪਿੰਡ ਦੇ ਵਿੱਚ ਡਸਟਬਿਨ ਥੋੜ੍ਹੇ ਥੋੜ੍ਹੇ ਥਾਂ ਛੱਡ ਕੇ ਰੱਖੇ ਜਾਣ ਤਾਂ ਕਿ ਸਾਰੇ ਸਾਰੇ ਪਿੰਡ ਦਾ ਪਿੰਡ ਨਿਵਾਸੀ ਆਪਣਾ ਕੂੜਾ ਉਹਨਾਂ ਉਹਨਾਂ ਡਸਟਬਿਨ ਵਿੱਚ ਪਾਉਣ ਅਤੇ ਪਿੰਡ ਦੇ ਵਿੱਚ ਪੂਰੀ ਸਫਾਈ ਰਹੇ।
ਹੂੰ। ਪਿੰਡਾਂ ਵਿੱਚ ਜ਼ਿਆਦਾਤਰ ਕਈ ਵਾਰੀ ਇਹ ਵੀ ਸੁਣਨ ਨੂੰ ਮਿਲਦਾ ਕਿ ਜਿੱਦਾਂ ਪਿੰਡਾਂ ਵਿੱਚ ਕੋਈ ਸ਼ਾਦੀ ਵਿਆਹ, ਕੋਈ ਹੋਰ ਮਹੋਤਸਵ ਹੁੰਦੇ, ਉਹਦੇ ਧਰਮਸ਼ਾਲਾ ਨਹੀਂ ਹੁੰਦੀ ਹੈ, ਅਤੇ ਕੋਈ ਹੈ ਤੁਹਾਡਾ ਇੱਦਾਂ ਦਾ ਵਿਚਾਰ ਕਿ ਅੱਗੇ ਜਾ ਕੇ ਕੁਛ ਪਿੰਡ ਦੇ ਵਿੱਚ ਕੋਈ ਅੱਛੀ ਜਿਹੀ ਵਧੀਆ ਧਰਮਸ਼ਾਲਾ ਬਣਾਈ ਜਾਵੇ?
ਛੱਪੜ ਪੂਰ
ਹਾਂਜੀ, ਬਿਲਕੁਲ ਬਿਲਕੁਲ ਬਣਾਈ ਜਾਵੇ। ਅਤੇ
ਪਿੰਡ ਦਾ ਛੱਪੜ ਪੂਰ ਕੇ ਅਸੀਂ ਉਹਦਾ ਪੁਰਾਣਾ ਛੱਪੜ,
ਪਿੰਡ ਦਾ ਛੱਪੜ, ਪਿੰਡ ਵਿੱਚ ਇੱਕ ਪੁਰਾਣਾ ਛੱਪੜ ਆ ਜੋ ਕਿ ਉਸੇ ਤਰ੍ਹਾਂ ਹੀ ਪਿਆ ਆ। ਸਾਡਾ ਵਿਚਾਰ ਇਹੀ ਹੈ ਕਿ ਉਹਦੇ ਵਿੱਚ ਮਿੱਟੀ ਪਾ ਕੇ ਪੂਰ ਕੇ ਅਤੇ ਉੱਥੇ ਇੱਕ ਸਾਂਝਾ ਸਥਾਨ ਬਣਾਇਆ ਜਾਵੇ ਜਿੱਥੇ ਕਿ ਸਾਰੇ ਕੰਮ ਕੀਤੇ ਜਾ ਸਕਦੇ ਆ।
ਠੀਕ ਹੈ। ਹੋਰ ਆਪਣੇ ਪਿੰਡ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਮੈਂ ਆਪਣੇ ਪਿੰਡ ਦੇ ਪਿੰਡ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਸਾਰੇ ਮੇਰਾ ਸਹਿਯੋਗ ਦੇਣ ਅਤੇ ਆਪਣੇ ਪਿੰਡ ਨੂੰ ਆਪਣੇ ਪਿੰਡ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਤੇ ਇਸ ਦਾ ਸਾਰਾ ਸੁਧਾਰ ਕੀਤਾ ਜਾਵੇ ਅਤੇ ਪਿੰਡ ਨੂੰ ਪ੍ਰੋਗਰੈਸ ਕੀਤੀ ਜਾਵੇ।
ਜਿਹੜੀਆਂ ਜ਼ਰੂਰਤਮੰਦ ਧੀਆਂ ਹੈਗੀਆਂ, ਜਿਨ੍ਹਾਂ ਦੇ ਵਿਆਹ ਸ਼ਾਦੀ ਹੁੰਦੇ, ਉਹਨਾਂ ਨੂੰ ਕਈ ਵਾਰੀ ਫਾਈਨੈਂਸ਼ੀਅਲੀ ਵੀ ਦਿੱਕਤ ਆ ਜਾਂਦੀ ਹੈ, ਕਈ ਵਾਰੀ ਹੋਰ ਕੋਈ ਪ੍ਰੋਬਲਮਸ ਵਗੈਰਾ ਹੁੰਦੀ ਹੈ, ਕੀ ਤੁਸੀਂ ਉਹਨਾਂ ਦੀ ਮਦਦ ਕਰੋਗੇ?
ਐਨ ਆਰ I ਵੀਰਾਂ ਨੂੰ ਇਹ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਜਿਹੜੇ ਸਾਡੇ ਵੀਰ ਭਰਾ ਬੱਚੇ ਸਾਡੇ ਬਾਹਰ ਐਨ ਆਰ ਆਈ ਆ, ਅਸੀਂ ਉਹਨਾਂ ਅੱਗੇ ਰਿਕੁਐਸਟ ਕਰਾਂਗੇ ਜਿਹੜੇ ਵੀ ਗਰੀਬ ਪਰਿਵਾਰ ਦੀਆਂ ਬੱਚੀਆਂ ਨੇ, ਉਹਨਾਂ ਦੀ ਪੈਸੇ ਦੇ ਨਾਲ ਪੂਰੀ ਪੂਰੀ ਹੈਲਪ ਕੀਤੀ ਜਾਵੇ।
ਠੀਕ ਹੈ ਜੀ, ਠੀਕ ਹੈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਬੰਸ ਸਿੰਘ, ਅ, ਕਿਸਾਨ ਮਜ਼ਦੂਰ ਸੰਘਰਸ਼ ਸੰਘਰਸ਼ ਕਮੇਟੀ ਦਾ ਇਕਾਈ ਪ੍ਰਧਾਨ ਆ ਅਤੇ ਮੈਂ ਇਸ ਵੇਲੇ ਮੇਰੀ ਮਿਸੇਜ ਜਿਹੜੀ ਆ ਮਨਜੀਤ ਕੌਰ, ਪਿੰਡ ਦੀ ਮੌਜੂਦਾ ਸਰਪੰਚ ਆ। ਸਾਡੀ ਨੂੰ ਸਾਰੇ ਪਿੰਡ ਨੇ ਸਾਡਾ ਸਹਿਯੋਗ ਦਿੱਤਾ ਆ, ਸਾਨੂੰ ਲੀਡ ਕਰਾ ਕੇ ਜੇਤੂ ਕਰਾਰ ਦਿੱਤਾ ਅਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦੀ ਕਰ ਧੰਨਵਾਦੀ ਹਾਂ। ਬਾਕੀ ਸਾਡੇ ਪਿੰਡ ਵਿੱਚ ਬਹੁਤ ਕੰਮ ਅਧੂਰੇ ਆ ਜਿਹੜੇ ਕਰਨ ਵਾਲੇ ਆ, ਜਿੱਦਾਂ ਕਿ ਪਿੰਡ ਵਾਲੇ ਕੋਈ ਲਾਈਟਾਂ ਹੈ ਨਹੀਂ ਗੀਆਂ, ਫਿਰਨੀ ਦਾ ਥੋੜ੍ਹਾ ਕੰਮ ਰਹਿੰਦਾ ਬਣਨ ਵਾਲਾ, ਤੋਂ ਅਸੀਂ ਕੁਝ ਦਿਨਾਂ ਵਿੱਚ ਸ਼ੁਰੂ ਕਰਾ ਰਹੇ ਹਾਂ ਲਾਈਟਾਂ ਦਾ ਕੰਮ। ਸਾਨੂੰ
ਪਿੰਡ ਵਿੱਚ ਕਬੱਡੀ ਟੂਰਨਾਮੈਂਟ ਜਿਹੜੇ ਹੁੰਦੇ ਆ, ਉਹਨਾਂ ਵਾਸਤੇ, ਬੱਚਿਆਂ ਵਾਸਤੇ ਤੁਸੀਂ ਕੀ ਸੋਚਿਆ ਹੈ?
ਅਸੀਂ ਇਹ ਜੀ ਐਨ ਆਰ I ਭਰਾਵਾਂ ਨੂੰ ਅੱਗੇ ਵੀ ਇੱਕ ਦੋ ਅਸੀਂ ਮੈਚ ਕਰਾਏ ਆ, ਐਨ ਆਰ I ਵੀਰਾਂ ਦੀ ਸਹਿਯੋਗ ਨਾਲ ਹੋਏ ਆ। ਅਗਾਂਹ ਵੀ ਅਸੀਂ ਸੋਚਦੇ ਵੀ ਸਾਡੇ ਪਿੰਡ 'ਚ ਕੋਈ ਨਾ ਕੋਈ ਇਹੋ ਜਿਹਾ ਇਹ ਖੇਡ ਪ੍ਰੋਗਰਾਮ ਹੋਵੇ ਜਿਹਨਾਂ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣ ਅਤੇ ਖੇਡਣ ਵਾਸਤੇ ਕੋਈ ਮਾੜੀ ਗਰਾਊਂਡ ਹੋਵੇ ਜਿਹਦੇ 'ਚ ਬੱਚੇ ਤਕਾਲਾਂ ਸਵੇਰ ਆਪਣੀ ਪ੍ਰੈਕਟਿਸ ਕਰਨ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਖੇਡਣ ਵਾਸਤੇ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ ਵੀ ਜਿਹਦੇ ਵਿੱਚ ਸਾਡੇ ਬੱਚੇ ਜਿਹੜੇ ਆ ਅਗਾਂਹ ਕੋਈ ਤਕਾਲਾਂ ਸਵੇਰ ਆਪਣੀ ਮਿਹਨਤ ਕਰਨ ਅਤੇ ਨਸ਼ੇ ਤੋਂ ਦੂਰ ਰਹਿਣ।
ਠੀਕ ਹੈ, ਅਤੇ ਹੋਰ ਆਪਣੇ ਪਿੰਡ ਨਿਵਾਸੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੈ?
ਪਿੰਡ ਨਿਵਾਸੀਆਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡਾ ਸਹਿਯੋਗ ਦਿਓ ਅਤੇ ਪਿੰਡ ਨੂੰ ਆਪਾਂ ਅੱਗੇ ਲੀਹਾਂ 'ਤੇ ਲੈ ਕੇ ਚੱਲੀਏ, ਅਗਲੇ ਵਧੀਆ ਬਣਾਈਏ ਆਪਣੇ ਵੱਲੋਂ ਪਿੰਡ ਨੂੰ, ਸਾਰੇ ਨੂੰ ਸਾਫ਼ ਸੁਥਰਾ ਰੱਖੀਏ, ਕੋਈ ਕੂੜਾ ਨਾ ਸਿੱਟੇ ਪਿੰਡ ਦੁਆਲੇ। ਅਸੀਂ ਡਸਟਬਿਨ ਰੱਖ ਰਹੇ ਹਾਂ ਥੋੜ੍ਹੇ ਦਿਨਾਂ ਤੱਕ ਅਤੇ ਬਾਕੀ ਪਿੰਡ ਨੂੰ ਸਾਫ਼ ਸੁਥਰਾ ਰੱਖਣ। ਅਸੀਂ ਪਿੰਡ ਨੂੰ ਇਹੀ ਕਹਾਂਗੇ ਵੀ ਸਫਾਈ ਆਪਾਂ ਹੀ ਰੱਖਣੀ ਆ ਅਤੇ ਜੇ ਕੂੜਾ ਜਿਹੜਾ ਆਪਾਂ ਡਸਟਬਿਨ ਰੱਖਾਂਗੇ ਉਹਦੇ ਵਿੱਚ ਹੀ ਆਪਾਂ ਪਾਉਣਾ ਆ, ਬਾਹਰ ਨਹੀਂ ਸੁੱਟਣਾ। ਬਾਕੀ ਸਾਰੀ ਸਾਧ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅਤੇ ਸਾਰੇ ਰਲ ਮਿਲ ਕੇ ਚੱਲੋ, ਗੁਰੂ ਦੀ ਸਿੱਖਿਆ 'ਤੇ ਚੱਲੋ। ਔਰ ਸਾਡਾ ਤਾਂ ਇਹੀ ਪਿੰਡ ਵਾਲਿਆਂ ਅੱਗੇ ਬੇਨਤੀ ਆ ਵੀ ਜੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਤਾਂ ਅਸੀਂ ਸੇਵਾ ਕਰਾਂਗੇ, ਕੋਈ ਪਾਰਟੀ ਬਾਜੀ ਨਹੀਂ ਬਣਾਵਾਂਗੇ ਪਿੰਡ ਵਿੱਚ।